Hello viewers, welcome to all. ਦੋਸਤੋ, ਜਿਵੇਂ ਕਿ ਆਪਾਂ ਬੈਂਕਿੰਗ ਸੈਕਟਰ ਬਾਰੇ ਗੱਲ ਕਰ ਰਹੇ ਹਾਂ, ਤਾਂ ਅੱਜ ਆਪਾਂ H D F C bank ਬਾਰੇ ਗੱਲ ਕਰਾਂਗੇ ਕਿ ਅਸੀਂ H D F C bank ਵਿੱਚ ਕੈਸ਼ ਡਿਪੋਜ਼ਿਟ ਕਰਾਉਣ ਜਾ ਰਹੇ ਹਾਂ, ਤਾਂ ਅਸੀਂ H D F C bank ਦੀ ਕੈਸ਼ ਸਲਿੱਪ ਜਾਂ ਕੈਸ਼ ਵਾਊਚਰ ਨੂੰ ਕਿਵੇਂ ਭਰ ਸਕਦੇ ਹਾਂ, ਡਿਟੇਲ ਵਿੱਚ ਗੱਲ ਕਰਾਂਗੇ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਨਵੇਂ ਨਵੇਂ ਅਪਡੇਟਸ ਮਿਲਦੇ ਰਹਿਣ। ਦੋਸਤੋ, ਜਿਵੇਂ ਹੀ ਬੈਂਕ ਜਾਂਦੇ, ਸਾਨੂੰ ਇਸ ਤਰ੍ਹਾਂ ਦਾ ਵਾਊਚਰ ਕੈਸ਼ ਡਿਪੋਜ਼ਿਟ ਕਰਾਉਣ ਵਾਸਤੇ ਮਿਲ ਜਾਂਦਾ। ਸਭ ਤੋਂ ਪਹਿਲਾਂ ਅਸੀਂ ਉੱਪਰ ਡੇਟ ਮੈਂਸ਼ਨ ਕਰਾਂਗੇ, ਜਿਹੜੀ ਡੇਟ ਨੂੰ ਅਸੀਂ ਕੈਸ਼ ਜਮ੍ਹਾਂ ਕਰਵਾ ਰਹੇ ਹਾਂ। ਇਸ ਤੋਂ ਬਾਅਦ ਅਕਾਊਂਟ ਨੰਬਰ, ਅਸੀਂ ਜਿਵੇਂ ਕਾਲਮ ਬਣੇ ਆ, ਕੱਲੇ ਕੱਲੇ ਕਾਲਮ 'ਚ ਕੱਲਾ ਕੱਲਾ ਡਿਜਿਟ ਅਸੀਂ ਮੈਂਸ਼ਨ ਕਰਾਂਗੇ। ਉਸ ਤੋਂ ਬਾਅਦ ਕੰਟੈਕਟ ਨੰਬਰ ਲਿਖਾਂਗੇ। ਪੈਨ ਨੰਬਰ ਲਿਖਣਾ ਜ਼ਰੂਰੀ ਹੈ ਜੇਕਰ ਤੁਸੀਂ ਪੰਜਾਹ ਹਜ਼ਾਰ ਤੋਂ ਉੱਪਰ ਰਾਸ਼ੀ ਜਮ੍ਹਾਂ ਕਰਵਾ ਰਹੇ ਹੋ। ਉਸ ਤੋਂ ਬਾਅਦ ਅਕਾਊਂਟ ਹੋਲਡਰ ਦਾ ਨੇਮ ਇੱਥੇ ਮੈਂਸ਼ਨ ਕਰਾਂਗੇ। ਇਸ ਤੋਂ ਬਾਅਦ ਅਸੀਂ ਡਿਨੋਮੀਨੇਸ਼ਨ ਮੈਂਸ਼ਨ ਕਰਾਂਗੇ, ਕਿਹੜੀ ਕਿਹੜੀ ਕਿੰਨੇ ਕਿੰਨੇ ਵੈਲਿਊ ਦੇ ਅਸੀਂ ਨੋਟ ਜਮ੍ਹਾਂ ਕਰਵਾਉਣਾ। ਜਿਵੇਂ ਦੋ ਹਜ਼ਾਰ ਦੇ ਕਿੰਨੇ ਨੋਟ ਜਮ੍ਹਾਂ ਕਰਵਾ ਰਹੇ ਹਾਂ ਤੇ ਰੁਪਏ ਬਰਾਬਰ ਮੈਂਸ਼ਨ ਕਰਾਂਗੇ। ਉਸੇ ਤਰ੍ਹਾਂ ਪੰਜ ਸੌ ਦੇ ਕਿੰਨੇ ਨੋਟ ਨੇ ਅਤੇ ਉਹਦੀ ਕਿੰਨੀ ਵੈਲਿਊ ਬਣਦੀ ਹੈ, ਦੋ ਸੌ, ਸੌ, ਪੰਜਾਹ, ਵੀਹ, ਦਸ ਅਤੇ ਅਦਰ, ਮਤਲਬ ਕੋਇਨਸ ਜੇ ਹੈ ਤਾਂ ਉਹ ਕਿੰਨੇ ਹਨ। ਟੋਟਲ ਵੈਲਿਊ ਅਸੀਂ ਇੱਥੇ ਟੋਟਲ ਰੁਪੀਸ ਵਿੱਚ ਲਿਖਾਂਗੇ। ਇਸ ਤੋਂ ਬਾਅਦ ਰੁਪੀਸ ਇਨ ਵਰਡਸ, ਸ਼ਬਦਾਂ 'ਚ ਲਿਖਾਂਗੇ ਕਿੰਨੇ ਪੈਸੇ ਦੇ ਰਹੇ ਹਾਂ। ਡਿਪੋਜ਼ਿਟਰ ਸਾਈਨ ਤੇ ਸਾਈਨ ਕਰਵਾਵਾਂਗੇ ਅਸੀਂ, ਡਿਪੋਜ਼ਿਟਰ ਦੇ ਸਾਈਨ ਹੋਣਗੇ। ਡਿਪੋਜ਼ਿਟਰ ਨੇਮ ਲਿਖਣਾ ਵੀ ਜ਼ਰੂਰੀ ਆ। ਇਸ ਤੋਂ ਬਾਅਦ ਫਿਰ ਜਿਹੜੀ ਡਿਪੋਜ਼ਿਟ ਸਲਿੱਪ ਸਾਨੂੰ ਬੈਂਕ ਤੋਂ ਵਾਪਸ ਮਿਲਦੀ ਆ ਸਟੈਂਪ ਲੱਗਣ ਤੋਂ ਬਾਅਦ, ਇਹਦੀ ਵੀ ਉੱਪਰ ਡੇਟ ਮੈਂਸ਼ਨ ਕਰਾਂਗੇ, ਅਕਾਊਂਟ ਨੰਬਰ ਮੈਂਸ਼ਨ ਕਰਾਂਗੇ। ਇਸ ਤੋਂ ਬਾਅਦ ਅਸੀਂ ਨੇਮ ਅਕਾਊਂਟ ਹੋਲਡਰ, ਜਿਹਦੇ ਜਿਹਦੇ ਅਕਾਊਂਟ 'ਚ ਪੈਸੇ ਜਮ੍ਹਾਂ ਕਰਵਾ ਰਹੇ ਹਾਂ। ਇਸ ਤੋਂ ਬਾਅਦ ਰੁਪੀਸ ਡਾਇਰੈਕਟਲੀ ਤੁਸੀਂ ਲਿਖ ਸਕਦੇ ਹੋ, ਜਿੰਨੇ ਕਿ ਤੁਸੀਂ ਟੋਟਲ ਕਾਊਂਟ ਕੀਤੇ ਸੀ ਰੁਪਏ, ਓਨੇ ਤੁਸੀਂ ਡਾਇਰੈਕਟ ਇੱਥੇ ਰੁਪੀਸ ਲਿਖ ਕੇ ਟੋਟਲ ਰੁਪੀਸ ਵਿੱਚ ਓਨੇ ਤੁਸੀਂ ਮੈਂਸ਼ਨ ਕਰ ਸਕਦੇ ਹੋ ਅਤੇ ਰੁਪੀਸ ਇਨ ਵਰਡਸ ਵਿੱਚ ਤੁਸੀਂ ਕਿੰਨੇ ਪੈਸੇ ਜਮ੍ਹਾਂ ਕਰਵਾ ਰਹੇ ਹੋ ਉਹ ਲਿਖਣੇ ਆ। ਇਸ ਤੋਂ ਬਾਅਦ ਤੁਸੀਂ ਡਿਪੋਜ਼ਿਟਰ ਦੇ ਸਾਈਨ, ਡਿਪੋਜ਼ਿਟਰ ਨੇਮ ਲਿਖਣਾ ਜ਼ਰੂਰੀ ਹੈ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ H D F C bank ਵਿੱਚ ਅਸੀਂ ਪੈਸੇ ਜਮ੍ਹਾਂ ਕਰਵਾਉਣੇ ਆ ਤਾਂ ਉਹਦੀ ਕੈਸ਼ ਰਿਸਿਪਟ ਨੂੰ ਕਿਵੇਂ ਭਰਿਆ ਜਾਂਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਵੇਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਹੋਵੇ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦਾ। ਮੇਰੇ ਚੈਨਲ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you very much.